ਬੰਦੇ ਦੋਵਾਂ ਗਲਾਸ ਇੱਕ।
ਗਲਾਸ ਇੱਕ ਲੈ ਕੇ ਆਈਏ ਪਾਣੀ, ਮੈਂ ਬੰਦਾ ਨਹੀਂ ਹੈਗਾ।
ਵਧੀਆ, ਪਰ ਜੈਲਿਆ ਥੋੜਾ ਜਿਹਾ ਮੋਚਰ ਲਾ ਦਾ ਮੈਨੂੰ।
ਉਸ ਨਹੀਂ ਹੁੰਦਾ ਗਿੱਲਾ।
ਹਾਂ ਹਾਂ ਗਿੱਲਾ।
ਉਹ ਨਹੀਂ ਹੁੰਦਾ। ਖਰਚਾ ਖੜਾ, ਜਦੋਂ ਮਰਜੀ ਦੇਖ ਲੈ, ਡੰਗਰਾਂ ਵਾਂਗੂ ਕੁੱਟਦੇ ਦਾ ਕੁੱਟਦਾ ਉਹਨੂੰ।
ਉਹ ਜੈਲਿਆ, ਸੂਰਜ ਦਾ ਦੇਖ ਕਿੱਥੇ ਆ ਗਿਆ।
ਕਾਕਾ, ਕਿੰਨਾ ਪੜਿਆ ਹੋਇਆ?
ਬੀਏ ਕਰੀ ਹੋਈ ਹੈ ਜੀ।
ਬੀਏ?
ਹਾਂ ਜੀ।
ਅੱਛਾ, ਫੇਰ ਤੇਰੀ ਨੌਕਰੀ ਪੱਕੀ।
ਬਾਹਰ ਨੌਕਰੀ ਦਵਾ ਦਿਓ ਜੀ।
ਲੈ ਭੈਣੇ, ਦੇਖ ਲਾ, ਬਾਰਾਂ ਵਜੇ ਪਏ ਨੇ, ਹੁਣ ਤੱਕ ਨਹੀਂ ਉੱਠੇ। ਰਾਤ ਨੂੰ ਡੱਫਣੋਂ ਨਹੀਂ ਹਟਦੇ, ਸਵੇਰੇ ਉੱਠਦੇ ਨਹੀਂ, ਸਾਰੀ ਦਿਹਾੜੀ ਮੁੜ ਕੇ ਆਪਾਂ ਨਾਲ ਟੱਕਰਾਂ ਮਾਰਦੇ ਰਹਿੰਦੇ ਨੇ।
ਨਹੀਂ ਭੈਣੇ, ਆ ਸਾਡੇ ਵਾਲਾ ਦਾ ਤਾਂ ਇਹੀ ਕੰਮ ਪਿੰਡ ਤੀ, ਇਹੀ ਹੁਣ ਉਰੇ ਫੜ ਲਿਆ ਕੇ ਰੱਜ ਕੇ ਦਾਰੂ ਨਾਲ ਕੁੱਤਿਆਂ ਵਾਂਗੂ ਭੌਂਕਣ ਦੀ ਆਦਤ ਹੈ ਇਹਦੀ ਤਾਂ।
ਵੀ ਤੇਰੇ ਵਾਲੇ ਦੀ ਤਾਂ ਨਾ ਇੱਕ ਹੋਰ ਕਮੀ ਆ, ਮਾੜੀ ਜਿਹੀ ਗੱਲ ਤੇ ਕੁੱਟਣ ਬਹਿ ਜਾਂਦਾ। ਮੈਨੂੰ ਤਾਂ ਦੇਖ ਇਹ ਗੱਲ ਬਿਲਕੁਲ ਨਹੀਂ ਵਧੀਆ ਲੱਗਦੀ।
ਇੱਕ ਗੱਲ ਤਾਂ ਹੈਗੀ ਭੈਣੇ, ਜੁੱਤੀ ਜੀ ਤਾਂ ਵੀਰ ਜੀ ਨੇ ਵੀ ਲਾ ਲਈ ਸੀ ਨਾ ਰਾਤ ਮਾਰਨੇ ਨੂੰ। ਮੈਨੂੰ ਤਾਂ ਐਂ ਤੀ ਮਹਾਂ ਲੈ ਕਿਤੇ ਮੈਨੂੰ ਛਡਾਉਂਦੀ ਛਡਾਉਂਦੀ ਭੈਣ ਨੂੰ ਹੀ ਨਾ ਕਿਤੇ ਵੀਰਾ ਫੈਂਟ ਤੇ ਮਹਾਂ।
ਲੈ ਓਹੋ, ਮੈਨੂੰ ਫੈਂਟ ਲਊਗਾ? ਇੰਨੀ ਹਿੰਮਤ ਨਹੀਂ ਹੈਗੀ ਉਹਦੇ ਚ ਫੈਂਟਣ ਫੁੰਟਣ ਵਾਲੀ। ਮੈਂ ਤੈਨੂੰ ਇੱਕ ਗੱਲ ਦੱਸਾਂ?
ਹਾਂ ਭੈਣੇ।
ਦੇਖ, ਗੁੱਸੇ 'ਚ ਚਾਹੇ ਮੈਂ ਉਹਨੂੰ ਬੋਲਾਂ, ਚਾਹੇ ਉਹ ਮੈਨੂੰ ਬੋਲੇ, ਪਰ ਆ ਕੁੱਟ ਕਟਾਪਾ ਨਹੀਂ ਕਰਦਾ। ਇਸ ਗੱਲੋਂ ਤਾਂ ਉਹਨੂੰ ਅਕਲ ਹੈਗੀ ਐ।
ਨਹੀਂ ਚੱਲ ਵਧੀਆ, ਇੰਨੀ ਕੁ ਤਾਂ ਤੇਰੇ ਨੂੰ ਬਚਤ ਆ ਉਹਦੀ। ਆ ਸਾਡੇ ਵਾਲਾ ਤਾਂ ਕਦੇ ਦਾਲ ਪਿੱਛੇ ਮਾਰਦਾਗਾ, ਕਦੇ ਰੋਟੀ ਪਿੱਛੇ ਮਾਰਦਾ। ਜੇ ਰੋਟੀ ਠੰਡੀ ਫੜਾ ਦਿੰਦੇ ਆ ਤਾਂ ਵੀ ਸੱਤਰ ਮਾਰਦਾ ਭਗਾਉਣਾ, ਜੇ ਦਾਲ ਠੰਡੀ ਫੜਾ ਦਿੰਦੇ ਆ ਤਾਂ ਵੀ ਸੱਤਰ ਮਾਰਦਾ ਭਗਾਉਣਾ। ਮੇਰੇ ਤਾਂ ਇੰਨਾ ਗੁੱਸਾ ਚੜਦਾ ਹੁੰਦਾ ਨਾ ਕਦੇ ਕਦੇ ਵੀ ਜੀ ਕਰਦਾ ਫੜ ਕੇ ਗੋਡਿਆਂ ਥੱਲੇ ਲੈ ਲਾ, ਪਰ ਉਹੀ ਤਾਂ ਪੰਗਾ ਨਾ, ਲੈ ਨਹੀਂ ਸਕਦੀ।
ਫਿਰ ਮੈਂ ਤੈਨੂੰ ਇੱਕ ਗੱਲ ਕਹਾਂ?
ਹੂੰ।
ਤੂੰ ਇਸ ਵਾਰੀ ਦੱਸਿਆ ਕੀ ਕਰੀ, ਜਦੋਂ ਹੁਣ ਸ਼ਰਾਬ ਨਾਲ ਰੱਜਿਆ ਹੋਊਗਾ, ਜੇ ਤੇਰੇ ਤੇ ਹੱਥ ਚੱਕਣ ਲੱਗੂ, ਉਹੀ ਚੱਕ ਕੇ ਉਹਦੇ ਸਿਰ 'ਚ ਮਾਰੀ ਉਹਨੂੰ ਚੰਗਾ ਫੈਂਟੀ। ਸਵੇਰੇ ਉੱਠ ਕੇ ਕਹੀਂ ਮੈਨੂੰ ਕੀ ਪਤਾ ਪੀਤੀ ਖਾਧੀ 'ਚ ਹੋ ਗਿਆ ਹੋਊ ਤੇਰਾ।
ਨਹੀਂ ਫਿਰ ਲੋਕ ਐਂ ਕਹਿਣਗੇ ਪੀਤੀ ਖਾਧੀ ਤਾਂ ਇਹਦੀ ਕੰਜਰ ਦੀ ਤੀ, ਆ ਤੇਰੀ ਤਾਂ ਨਹੀਂ ਪੀਤੀ ਖਾਧੀ, ਤੈਂ ਇਹਦੇ ਚੁੰਡੇ 'ਚ ਹੱਥ ਪਾਇਆ।
ਤੈਨੂੰ ਕੀ ਲੋੜ ਆ ਲੋਕਾਂ ਨੂੰ ਦੱਸਣ ਦੀ ਵੀ ਮੈਂ ਪਾਇਆ ਜੁੰਡਿਆਂ 'ਚ ਹੱਥ?
ਹੂੰ। ਨਹੀਂ ਭੈਣੇ, ਸਾਡੇ ਤਾਂ ਮਾੜੀ ਜਿਹੀ ਗੱਲ ਨੂੰ ਲੈ ਕੇ ਨਾ ਲੋਕ ਕੰਧਾਂ ਕੋਲੇ ਚੜ ਜਾਂਦੇ ਨੇਗੇ।
ਉਹ ਪਰਾਂ ਮਰ ਲਾ ਉੱਠ ਕੇ, ਇੱਧਰ ਨਾ ਸੁੱਕਦੀ।
ਓਏ ਉੱਧਰ ਸੁੱਕ ਰਿਹਾ।
ਇੱਧਰ ਫੱਕਾ ਕਰੀ ਜਾਂਦਾ ਘਰ ਘਰ। ਸੌਂ ਜਾ। ਉਹ ਕਿਉਂ ਤੂੰ ਅਫਸਰ ਝੋਟੀ ਲੋਟ ਪਾਸੇ ਮਾਰੀ ਜਾਂਦਾ? ਸੌਂ ਜਾ ਮੈਂ ਨਾ ਸੌਂ।
ਉੱਟੇ ਜਾ। ਓਏ ਕੁੱਤਿਆਂ ਵਾਂਗੂ ਭੌਂਕੀ ਜਾਂਦਾ ਵਾ।
ਸੌਂ ਜਾ।
ਹਾਂ।
ਬੇ ਉੱਠ ਜਾ, ਹੁਣ ਜਾਣਾ ਨਹੀਂ ਹੈਗਾ ਪਿੰਡ।
ਕੌਣ ਆ?
ਕੌਣ ਆ ਗਈ ਓਏ?
ਦਸ ਵੱਜ ਗਏ, ਪਰ ਖਾਣਾ ਕਿਉਂ?
ਉਹ ਉਹ ਕੀ ਹੋ ਗਿਆ?
ਖਾਣਾ ਕਿਉਂ? ਗੋਡੇ ਗੋਡੇ
ਮੇਰਾ ਸਾਰਾ ਖਰਚਾ ਖੜਾ, ਜਦੋਂ ਮਰਜੀ ਦੇਖ ਲੈ, ਡੰਗਰਾਂ ਵਾਂਗੂ ਕੁੱਟਦੇ ਦਾ ਕੁੱਟਦਾ ਉਹਨੂੰ।
ਉਹ ਜੈਲਿਆ, ਸੂਰਜ ਦਾ ਦੇਖ ਕਿੱਥੇ ਆ ਗਿਆ।
ਭਾਈ ਗਲਤੀ ਤਾਂ ਤੇਰੀ ਹੈ, ਠਾਇਆ ਕਾਹਤੋਂ ਨਹੀਂ?
ਵੀਰ ਜੀ, ਤਿੰਨ ਚਾਰ ਵਾਰਾਂ ਮੈਂ
ਉਹ ਮੇਰਾ ਸਾਲੇ ਤੇ ਹਟਦੀ ਨਹੀਂ ਹੈਗਾ।
ਅਜੇ ਰੋਕ ਕੇ ਕਿਉਂ ਓਏ ਹੜਦੀ ਕਿਉਂ ਨੀ, ਫਾਫੜੇ ਲਾਉਂਦੀ ਆ ਇਹ।
ਬਾਬੜੇ ਲਾਉਂਦੇ ਨਾਲੇ ਹੋਰ ਆ।
ਨਾ ਵੀਰ ਜੀ, ਰਾਤ ਨੂੰ ਡੱਕ ਕੇ ਤਾਂ ਆਪ ਪੈਂਦਾ, ਮੇਰੇ ਹੋਈ ਮਾਰਨ।
ਤੁਰਪਾ ਹੈਗਾ।
ਤੂੰ ਤਾਂ ਨਹੀਂ ਬੈਠੀ ਡੱਕ ਕੇ, ਤੂੰ ਤਾਂ ਸੋਫੀ ਦੀ, ਤੂੰ ਤਾਂ ਸੁਨੇਹਾ ਉੱਠ ਖੜਤੀ।
ਤਿੰਨ ਵਾਰ ਦੀਦੀ ਢਾਕ ਕੇ ਗਏ ਨੇ ਸਾਨੂੰ।
ਕਿਹੜਾ ਆਇਆ ਦੀਦਾ ਉਰੇ?
ਉਰੇ ਕਿਹੜਾ ਆਇਆ ਦੀਦਾ ਨਾਲੇ ਹੋਰ ਇਹ ਜਾਂਦੀ ਆ ਪਕਾਈ।
ਤੂੰ ਹੀ ਮਾਰੀ ਜਾਂਦਾ ਦੀਦੀ ਆਈ ਆ, ਦੀਦੀ ਆਈ ਆ। ਚੱਲ ਉਰੇ ਖੇਖਣ ਜੀ ਨਾ ਕਰ, ਚਾਹ ਦੀ ਕੁੱਟ ਲਿਆ, ਚਾਹ ਦੀ ਕੁੱਟ ਲਿਆ।
ਓਏ ਓਏ ਇੰਨਾ ਨਹੀਂ, ਤੈਨੂੰ ਕਿੰਨੇ ਵਾਰੀ ਕਿਹਾ ਤੀਵੀਂ ਤੇ ਹੱਥ ਨਹੀਂ ਚੱਕਦੇ ਹੁੰਦੇ ਮੇਰੇ ਯਾਰ।
ਓਏ ਓਏ ਇਹ ਤਾਂ ਤੜਕੇ ਉੱਠਣ ਲੱਗੇ ਸਰਪਸ ਇੱਕ ਪੈਣ ਲੱਗੇ ਭਾਲਦੀਆਂ ਨੇ।
ਭਾਲਦੀਆਂ ਨਾਲੇ ਹੋਰ।
ਉਹ ਜੈਲੇ ਮੈਨੂੰ ਪਤਾ, ਤੂੰ ਚੁੱਪ ਕਰ।
ਉਹ ਯਾਰ ਤੇਰੇ ਵਰਗਾ ਮੈਂ ਬੰਦੇ ਨਹੀਂ ਦੇਖਿਆ।
ਓਏ ਤੂੰ ਬਸ ਰਹਿਣ ਦੇ, ਤਾਂ ਹੀ ਤੇਰੇ ਤੀਵੀਂ ਕਾਬੂ ਐ। ਇਹ ਤਾਂ ਦੋ ਤਿੰਨ ਲਾਇਆ ਕਰ ਉੱਠਦਾ
ਆਹ, ਲਾਇਆ ਕਰ, ਮੈਨੂੰ ਲੱਗਦਾ ਤੇਰੇ ਲਾਉਣੀਆਂ ਪੈਣਗੀਆਂ ਮੈਨੂੰ।
ਹੈ। ਦੇਖ ਜੈਲੇ ਪਾਗਲ ਵਾਲੀਆਂ ਗੱਲਾਂ ਕਰੀ ਜਾਂਦਾ ਯਾਰ।
ਨਾ ਬੰਦਾ ਯਾਰ ਇੰਨਾ ਨਹੀਂ ਕੁੱਟਦੇ ਹੁੰਦੇ।
ਉਹ ਭਾਈ ਮੇਰਾ ਤਾਂ ਹੱਥ ਖੁੱਲ ਗਿਆ ਹੁਣ।
ਹੱਥ ਖੋਲ ਗਿਆ।
ਮੈਂ ਤਾਂ ਹੁਣ ਫਿਰ ਮੈਂ ਤਾਂ ਆਪਰੇਟ ਕਰਦਾ।
ਮੈਨੂੰ ਲੱਗਦਾ ਤੈਨੂੰ ਖੋਲਣਾ ਪਊ ਮੈਨੂੰ ਇੱਕ ਅੱਧੇ ਦਿਨ ਚ।
ਓਏ ਤੂੰ ਚੱਲ ਜ਼ਿਆਦਾ ਨਾ ਬੋਲ, ਜੇ ਚਮਚਾ ਹੈਗਾ ਕੱਢ ਚਾਹ ਨਾਲ ਲਾ ਕੇ ਪਰਾਂ, ਮੈਂ ਜਾਵਾਂ ਕੰਮ ਧੰਦਾ ਦੇਖਣਾ ਉਧਰ ਬਾਰੇ।
ਜਿਹੜੇ ਉਹ ਚਮਚਾ ਖਵਾ ਚਲਾ ਜਾ ਉੱਧਰ ਫਿਰ।
ਚੱਲ ਇੱਕ ਤਾਂ ਸਾਰੀ ਰਾਤ ਤੂੰ ਕਰੀਗਾ, ਪਤਾ ਨੀ ਕੀ ਗਲ ਚੜਦਾ ਤੇਰੇ।
ਉਹ ਛਾਤੀ ਜਾਮ ਹੋ ਰਹੀ ਆ।
ਸਾਥੀ ਜੰਮ ਰਿਹਾ ਘੱਟ ਝੋਕ ਲੈਂਦਾ। ਲੈ ਉਹ ਪਾਣੀ ਵਾਲਾ ਜੱਗ ਕਿੱਥੇ ਆ?
ਪਾਣੀ ਰਾਤ ਸਰਾਣੇ ਰੱਖਿਆ ਸਾਲਾ, ਮੈਂ ਪੁੱਛਦਾ ਉਹਨੂੰ।
ਪਤਾ ਨਹੀਂ ਅੰਦਰ ਕੀ ਹੋਈ ਜਾਂਦਾ, ਦੇਖ ਕੇ ਆਵਾਂ। ਇਹ ਪਾਲੋ, ਕੀ ਹੋ ਗਿਆ?
ਮਰ ਜਾਣ ਨੇ ਫੇਰ ਮਾਰਿਆ ਦੀਦੀ, ਮੈਂ ਤਾਂ ਠਾਉਣ ਗਈ ਸੀ ਉਹਨੂੰ।
ਹਾਏ ਹਾਏ, ਨੀ ਤੇਰੇ ਵਾਲੇ ਦਾ ਵੀ ਦਿਮਾਗ ਹੀ ਹਿੱਲਿਆ, ਤੜਕੇ ਹੀ ਉੱਠ ਕੇ ਸਰਵਿਸ ਕਰਨ ਬਹਿ ਜਾਂਦਾ। ਚੱਲ ਕੋਈ ਨਾ, ਚੁੱਪ ਕਰ ਜਾ, ਬਹਿ ਜਾ, ਕੋਈ ਨਾ। ਹੁਣ ਤੈਨੂੰ ਕੀ ਹੋਈ ਜਾਂਦਾ ਹੈ?
ਪਹਿਲਾਂ ਲਾਈਨ ਦੱਸ ਨਹੀਂ ਮੈਨੂੰ, ਪਾਣੀ ਕਾਹਤੋਂ ਨਹੀਂ ਰੱਖਿਆ ਤੈਂ ਸਰਾਣੇ?
ਕਿਉਂ ਤੇ ਡੁੱਬਣਾ ਸੀ ਵਿੱਚ?
ਕਿਉਂ ਤੂੰ ਡੋਬ ਕੇ ਰਾਜੀ ਆ ਮੈਨੂੰ?
ਫਿਰ ਤੂੰ ਪਾਣੀ ਨਾਲ ਕੀ ਨਹਾਉਣਾ ਸੀ ਤੜਕੇ ਉੱਠ ਕੇ?
ਤੈਨੂੰ ਰੋਜ਼ ਦਾ ਪਤਾ ਵੀ ਰਾਤ ਨੂੰ ਉੱਠ ਕੇ ਇਹ ਤਿੰਨ ਚਾਰ ਵਾਰੀ ਪਾਣੀ ਪੀਂਦਾ, ਸਾਰੀ ਰਾਤ ਤੰਗ ਹੋਈ ਗਿਆ ਮੈਂ।
ਪਹਿਲਾਂ ਤਾਂ ਤੂੰ ਡੱਫਣੋਂ ਨਹੀਂ ਹਟਦਾ, ਹੁਣ ਆ ਕੀ ਨਵਾਂ ਹੀ ਐਕਸ਼ਨ ਸ਼ੁਰੂ ਕਰ ਲਿਆ ਤੈਂ?
ਖੰਘ ਜੀ ਹੋ ਗਈ, ਮੈਨੂੰ ਕੀ ਪਤਾ ਐਕਸ਼ਨ ਸ਼ੁਰੂ ਕਰ ਲਿਆ। ਕਹਿੰਦੀ ਲੈ ਵੱਡੀ ਆਈ ਆ ਸਟਾਰ।
ਹੂੰ
ਤੂੰ ਐਂ ਕਰ, ਪਾਣੀ ਦਾ ਜੱਗ ਲਿਆ ਕੇ ਦੇ ਸਾਨੂੰ।
ਕੀ ਕਰਨਾ ਕੀ ਹੈ ਹੁਣ ਪਾਣੀ?
ਉਹ ਅੰਦਰ ਬਹਿ ਕੇ ਨਹਾਵਾਂਗੇ, ਪੀਵਾਂਗੇ ਪਾਣੀ, ਹੋਰ ਕੀ ਕਰਦੇ ਹੁੰਦੇ ਨੇ ਪਾਣੀ ਦਾ।
ਤੜਕੇ ਹੀ ਡੱਫਣ ਬਹਿ ਜਾਓਗੇ।
ਵੀਰ ਜੀ, ਵੀਰ ਜੀ ਹੁਣ ਨਾ ਪਿਆਈਓ ਜੀ ਉਹਨੂੰ।
ਉਹ ਕਾਂ ਨੂੰ ਭਾਈ ਹੁਣ ਨਹੀਂ ਪਿਲਾਉਂਦਾ ਤਾਂ ਰਿਸ਼ਤੇਦਾਰ ਆ ਜਾਂਦਾ ਇੱਕ ਅੱਧੇ ਦਿਨ ਬਾਅਦ ਤੇ ਉਹਨੂੰ ਮਾਣ ਤਾਣ ਕਰਨਾ ਪੈਂਦਾ।
ਹਾਂ, ਇਹੋ ਜਿਹਾ ਮਾਣ ਤਾਣ ਕਰ ਵੀ ਉਹਦੀ ਛਿੱਲ ਲਾ ਦੇ।
ਲੈ ਮੈਂ ਉਹਨੂੰ ਕਿਹਾ ਨਹੀਂ ਬਈ, ਕਿਹਾ ਨਹੀਂ।
ਕਿਹਾ ਸੀ ਵੀਰ ਜੀ, ਮਾੜਾ ਜਿਹਾ ਤੁਸੀਂ ਸਮਝਾ ਦਿਓ ਵੀਰ ਜੀ ਉਹਨੂੰ।
ਮੈਂ ਆਪੇ ਸਮਝਾ ਦੂੰ ਭਾਈ, ਤੂੰ ਹਜੇ ਜਾਈ ਨਾ, ਤੂੰ ਉਰੀ ਰਹੀਂ ਦੋ ਚਾਰ ਦਿਨ।
ਠੀਕ ਆ ਵੀਰ ਜੀ।
ਤੂੰ ਚਾਰ ਪਵਾਏਗਾ ਇਹਦਾ ਇੱਥੇ।
ਉਹ ਚਾਰ ਉਰੇ ਸਮਝਾ ਕੇ ਭੇਜਾਂਗੇ ਉਹਨੂੰ।
ਉਹਨੂੰ ਸਮਝਾਈ, ਇਹਨੂੰ ਕੀ ਸਮਝਾਏਗਾ?
ਓਏ ਇਹਨੂੰ ਵੀ ਸਮਝਾਉਣਾ ਪਊ, ਮੂਹਰੇ ਨਾ ਬੋਲਿਆ ਕਰੇ।
ਮੈਂ ਤਾਂ ਕੁਝ ਬੋਲੀ ਨਹੀਂ, ਮੈਂ ਤਾਂ ਠਾਉਣ ਗਈ ਸੀ।
ਘੱਟ ਇਹ ਵੀ ਨਹੀਂ ਹੈਗੀ।
ਚੱਲ ਤੂੰ ਜਾ, ਮੈਂ ਲਿਆਉਣੀ ਆ ਪਾਣੀ।
ਜਾ ਪਾਣੀ ਲਿਆ ਵੀ।
ਦੀਦੀ ਕੁਛ ਨਹੀਂ ਕਿਹਾ ਤੀ, ਠਾ ਕੇ ਆਈ ਸੀਗੀ।
ਚੱਲ ਕੋਈ ਨਾ, ਤੂੰ ਚੁੱਪ ਕਰ ਜਾ।
ਉਹ ਵੀਰਿਆ ਓ ਵੀਰੇ, ਓਏ ਆ ਜਾ।
ਹਾਂ, ਕੀ ਕਰੀ ਜਾਂਦਾ ਯਾਰ?
ਨਾਲੇ ਦਾ ਕਹਿੰਦਾ ਲਵਾ ਹੁਣ
ਕੀ ਆ ਲਵਾਉਣ ਨੂੰ ਚੱਲ ਵੇ?
ਜਿਹੜਾ ਤੈਂ ਮੰਗਿਆ ਦੀ ਕੁਛ।
ਅੱਛਾ, ਸਮਾਨ ਆ ਓਏ।
ਹਾਂ,
ਆ ਲੋ ਪਾਣੀ। ਹੁਣ ਆ ਕੀ ਤੜਕੇ ਹੀ ਸ਼ੁਰੂ ਕਰਤਾ?
ਮੈਂ ਤੈਨੂੰ ਰੋਜ਼ ਦੱਸਣਾ ਪਿਆ ਕਰੂਗਾ, ਤੈਨੂੰ ਪਤਾ ਤਾਂ ਹੈਗਾ।
ਇੱਕ ਲਾਇਆ ਇਹਨੂੰ ਲੈ ਲੈਂਦਾ ਸਰਾਣੇ ਵੀ ਇਹ ਤੂੰ ਦੱਸ ਖਤਰਾ ਤੈਨੂੰ ਕਿਸੇ ਤੋਂ।
ਓਏ ਕੋਈ
ਖਾਤਰਾ ਰਹਿੰਦਾ, ਤੈਨੂੰ ਪਤਾ ਅੱਧੇ ਪਿੰਡ ਰੁਪਏ ਆ ਮੇਰੇ ਨਾਲ।
ਓਏ ਤੂੰ ਚੰਗਾ ਪਕਾਈ ਨਾ ਮਾਰ, ਕੋਈ ਚਮਚਾ ਚਮਚਾ ਮੰਗਾ ਜਾਂ ਕਾਰਡ ਕੱਟ ਲੈ ਕੋਈ ਵੱਟੀ।
ਚਮਚਾ ਲੈ ਕੇ ਤੇ ਚੱਕ ਕੇ ਗਲਾਸ ਲੈ ਆਈ ਉਰੇ। ਤੂੰ ਵੀ ਚਮਚਾ ਕੌਣ ਲੈ ਕੇ ਆਊਗਾ?
ਹੁਣ ਮੈਨੂੰ ਕੀ ਤਾਂ ਵੀ ਤੂੰ ਤੜਕੇ ਭੁੱਕੜ ਲਾਉਣਾ ਵਾ।
ਤੈਨੂੰ ਨਹੀਂ ਪਤਾ ਹੈਗਾ, ਤੂੰ ਤਾਂ ਗਲਾਸ ਐਂ ਧਰ ਲਈ ਜਿਵੇਂ ਉਰੇ ਪੈਗ ਲਾਉਣਾ ਹੁੰਦਾ ਸੀ।
ਖੜ ਜਾ, ਪਹਿਲਾਂ ਤਾਂ ਐਂ ਦੱਸ ਮੈਨੂੰ, ਆਪਣੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ?
ਕਿਉਂ ਹੁਣ ਮੈਂ ਤੈਨੂੰ ਹਿਸਾਬ ਕਿਤਾਬ ਵੀ ਦਵਾਂ?
ਹਿਸਾਬ ਕਿਤਾਬ ਦੇਵੇਂਗੀ ਤੈਨੂੰ? ਹਾਂ, ਉਦੋਂ ਦਾ ਪਤਾ ਹੀ ਨਹੀਂ ਹੈਗਾ ਵੀ ਇਹ ਲਾਉਂਦਾ ਚਮਚਾ। ਡੇਲੀ ਦਾ ਤੇਥੋਂ ਚਮਚਾ ਮੰਗਾਉਣਾ।
ਤੂੰ ਤਾਂ ਪੱਕਾ ਲਿਫਾਫੇ 'ਚ ਹੀ ਰੱਖ ਲਿਆ ਕਰ ਵੇ, ਖਾ ਲਿਆ ਤੇਰੇ ਗੇੜਿਆਂ ਨੇ ਮੈਨੂੰ ਤਾਂ।
ਚੱਲ ਲਿਆ।
ਤੇਰਾ ਕਾਰਡ ਜਾਂ ਕਿੱਥੇ ਉਹਦੇ ਨਾਲ ਹੀ ਲਾ ਲਾ ਹੁਣ।
ਉਹ ਕਾਰਡ ਕੂੜ ਖਬਰ ਕਿੱਥੇ ਡਿੱਗੇ ਰਾਤ। ਚਮਚਾ ਲਿਆ ਦੇ।
ਮੇਰੇ ਕੋਲ ਨਹੀਂ ਲਿਆਂਦਾ ਜਾਂਦਾ ਚਮਚਾ।
ਇਹਦਾ ਅੱਡ ਗੋਡਿਆਂ ਚੋਂ ਗਲੀਸ ਮੁੱਕਿਆ ਪਿਆ।
ਜੱਲਿਆ ਮੈਂ ਕਹਾ ਫਿਰ ਉਧਰ, ਮੈਂ ਕਹਾ ਤੇਰੇ ਤਾਂ ਨਹੀਂ ਆਖੇ ਲੱਗਦੀ।
ਉਹ ਰਹਿਣ ਦੇ, ਰਹਿਣ ਦੇ, ਲਿਆ ਕੇ ਤੂੰ।
ਉਹ ਮੈਂ ਤੇਰੇ ਤੇ ਲਾ ਦਿੱਤੇ ਦੇਖ ਲੈ ਬਸ,
ਚਲਾਂ ਚ ਤੇਲ ਨਹੀਂ ਨਾਲੇ ਹੋਰ।
ਆਖੇ ਤਾਂ ਤੇਰੇ ਲੱਗਦੀ ਨਹੀਂ ਹੈਗੀ ਇਹ।
ਉਹ ਯਾਰ ਮੈਂ ਮੂਰਖ ਬੰਦਾ ਨਹੀਂ ਹੈਗਾ, ਠੀਕ ਆ?
ਤੂੰ ਚੱਲ ਚੰਗਾ ਯਾਰ, ਤੇਰਾ
ਲਿਆ ਕੇ ਤੂੰ, ਇਹ ਸਾਹਿਬ ਸਮਝਦਾਰ ਹੈ।
ਹੁਣ ਚਾਹ ਵੀ ਪੀਓਗੇ?
ਮਾਲ ਬੜਾ ਤੇਜ਼ ਆ ਚੱਲਿਆ ਓਏ,
ਸਮਾਨ ਤਾਂ ਐਮਪੀ ਵਾਲਾ, ਐਮਪੀ ਵਾਲਾ।
ਤੇਜ਼ ਆ ਮਾਲ, ਅੱਖਾਂ ਜੀਆਂ ਖੋਲਤੀਆਂ।
ਚਾਹ ਪੀਵਾਂਗੇ, ਹੋਰ ਆਈ ਬੈਠਾਂਗੇ ਅਸੀਂ। ਇਹ ਦੇਖ ਮੂਰਖ ਬੰਦੀ।
ਇਹ ਪਾਲੋ ਪਾਲੋ, ਚਾਹ ਧਰ ਦੇ।
ਹਾਂਜੀ ਭੈਣਾ, ਕਰਦੀ ਆ।
ਉਹ ਭਾਈ ਤੂੰ ਬਣਾ ਕੇ ਲਿਆ ਜੇ ਵਧੀਆ ਜੀ ਲਿਆਵਾਂਗੀ ਬਣਾ ਕੇ, ਉਹ ਡੱਡਲ ਜੀ ਚਾਹ ਬਣਾ ਦੂੰ, ਮੁੱਕੀਆਂ ਫੇਰ ਖਾਊ ਮੇਰੇ ਤੋਂ। ਜਾ ਉੱਠ, ਤੂੰ ਲਿਆ ਬਣਾ ਕੇ।
ਇੱਕ ਇਹਨਾਂ ਨੇ ਲਹੂ ਪੀਤਾ, ਕਦੀ ਇਹਨਾਂ ਨੂੰ ਪਾਣੀ ਲਿਆ ਦੇ, ਕਦੀ ਕੁਛ ਲਿਆ ਦੇ।
ਮਾਲ ਵਧੀਆ ਚੱਲਿਆ,
ਮਾਲ ਤਾਂ ਆਪਾਂ ਹੀ ਰੱਖਦੇ ਆ ਪ੍ਰਧਾਨ।
ਮੈਨੂੰ ਮੰਗਾਇਆ ਕਿਲੋ ਕੁ ਮਾਲ।
ਕਿਉਂ?
ਹਾਂ, ਮਾਲ ਕੰਮ ਦਾ।
ਉਹ ਤੂੰ ਖਾ ਕੇ ਫਿਰ ਉਹਨੂੰ ਕੁੱਟੀ ਆਇਆ ਕਰੇਗਾ।
ਉਹ ਫਿਰ ਤਰਾਰੇ 'ਚ ਚੰਗੀਆਂ ਲੱਗਦੀਆਂ ਨੇ।
ਸਾਰੇ ਚਲਾ ਕਿਲੋ ਮੰਗਾ ਦੂੰ।
ਹੋਰ ਮੰਗਾ ਦੇ ਕਿਲੋ ਹੈ।
ਠੀਕ ਹੈ, ਆ ਜੱਗ ਜਾ ਥੱਲੇ ਧਰ ਦੇ।
ਉਹ ਜੱਗ ਦਾ
ਸਵੇਰੇ ਸਵੇਰੇ ਕੰਮ ਨਿਮੇੜ ਦਿਆ ਕਰ ਯਾਰ ਹਰਮਨ, ਬਹੁਤ ਜੱਲਾ ਬੰਦਾ ਤੂੰ।
ਥੋੜਾ ਜਿਹਾ ਰਹਿ ਗਿਆ ਜੀ, ਕੰਮ ਤਾਂ ਨਿਬੜਨ ਵਾਲੀ ਆ ਭਰਾ।
ਇੱਕ ਤਾਂ ਤੂੰ ਤੜਕੇ ਜਿਹੜਾ ਲੇਟ ਆਉਣਾ ਨਾ, ਇਹ ਤੇਰੇ ਵਾਸਤੇ ਬਹੁਤ ਮਾੜੀ ਗੱਲ ਹੈ।
ਹਾਂ ਜੀ। ਉਹ ਫਿਰ ਕੋਈ ਇੰਨਾ ਚੱਲ ਜਾਂਦਾ, ਘੰਟਾ ਕੁ ਚੱਲ ਜਾਂਦਾ। ਸੱਤ ਵਜੇ ਗਿਆ, ਮੈਂ ਅੱਠ ਵਜੇ ਆ ਜਾਂਦਾ ਜੀ।
ਟਾਈਮ ਟੂ ਟਾਈਮ, ਜਿਹੜੇ ਟਾਈਮ ਉਰੇ ਹਾਜ਼ਰ ਤੈਨੂੰ ਕਹਿਤਾ ਵੀ ਸੱਤ ਵਜੇ ਆਉਣਾ ਹੈ ਦਫ਼ਤਰ ਦੇ ਵਿੱਚ, ਸੱਤ ਵਜੇ ਪਹੁੰਚ ਜਾ ਕਰ।
ਡਿਊਟੀ ਸਮਝਿਆ ਕਰ।
ਸਾਢੇ ਸੱਤ ਨਾ ਕਰਦੇ ਕਰੀ ਜੀ।
ਇਹ ਮੁੰਡਾ ਕਿਵੇਂ ਆਇਆ?
ਇਹ ਆਪਣੀ ਪਾਰਟੀ ਸ਼ਾਮਲ ਕਰਾਂਗੇ, ਨੌਕਰੀ ਦਵਾਉਣੀ ਉਹਨਾਂ ਆਪਾਂ ਪੱਕੀ ਜੀ ਆਪਣੀ।
ਕਾਕਾ ਕਿੰਨਾ ਪੜਿਆ ਹੋਇਆ?
ਬੀ ਏ ਕਰੀ ਹੋਈ ਹੈ ਜੀ।
ਬੀਏ?
ਹਾਂ ਜੀ।
ਅੱਛਾ, ਫੇਰ ਤੇਰੀ ਨੌਕਰੀ ਪੱਕੀ ਹੈ।
ਬਾਹਰ ਨੌਕਰੀ ਦਵਾ ਦਿਓ ਜੀ।
ਐਂ ਕਰ ਹਰਮਨ, ਇਹਦੀ ਸਾਰੀ ਡਿਟੇਲ ਲਿਖ ਲੈ ਮੁੰਡੇ ਦੀ।
ਹਾਂਜੀ ਸਰ। ਹਾਂਜੀ।
ਕਿਹਦਾ ਮੁੰਡਾ ਇਹ, ਕੀ ਨਾਂ ਆ, ਕਿੰਨਾ ਪੜਿਆ ਹੋਇਆ, ਮੋਬਾਈਲ ਨੰਬਰ ਲੈ ਕੇ ਨਾ
ਹਾਂਜੀ, WhatsApp ਕਰਦਾ।
ਕਾਰਡ ਬਣਾ ਕੇ ਦੇ ਦੇ ਆਪਣਾ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਖੁਸ਼ਪ੍ਰੀਤ ਸਿੰਘ।
ਖੁਸ਼ਪ੍ਰੀਤ ਸਿੰਘ। ਕਿੱਥੋਂ ਜੀ?
ਖਨਾਲ ਕਲਾਂ ਤੋਂ ਜੀ।
ਮੋਬਾਈਲ ਨੰਬਰ ਬੋਲੋ ਜੀ।
Nine seven
seven
seven four seven six five.
ਹਾਂਜੀ ਹਾਂਜੀ ਅੱਖਰ ਵੱਧ ਨਹੀਂ ਚਾਹੀਦੀ ਜ਼ਿਆਦੇ।
ਤੁਸੀਂ ਉਹ ਵਧਾਏ ਨੇ।
ਅੱਖਰ ਦੇਖੀ, ਗਿਣਤੀ ਕਰਿਓ ਮਾੜੀ ਜੀ, ਅੱਖਰ ਵਧਾ ਦੇ ਨੇ।
ਦੋ ਚਾਰ ਛੇ ਅੱਠ ਦੋ ਦਸ ਬਾਰਾਂ ਕਰੀ ਖੜਾ ਮੇਰਾ, ਤੂੰ ਗੌਰ ਨਾਲ ਲਿਖ ਕਾ।
ਕੰਟਰੀ ਕੋਡ ਨਾਲ ਲਵਾਤਾ ਇਹਨੇ ਵੀ ਪਲੱਸ ਇਕਾਨਵੇਂ ਲਾ ਮੂਹਰੇ ਅੰਗਰੇਜ਼ੀ।
ਇਹ
ਚੌੜ ਜੀ ਨਹੀਂ ਹਰਮਨ ਕਰੀਦੇ ਹੁੰਦੇ, ਜਿਹੜਾ ਕੰਮ ਕਰਨਾ ਨਾ ਫਟਾਫਟ ਕਰਦੇ।
ਸੀਰੀਅਸ ਨਹੀਂ ਹੁੰਦਾ ਜੀ ਇਹ।
ਮੁੰਡੇ ਮੁੰਡੇ ਹੋਰ ਵੀ ਖੜੇ ਨੇ ਬਾਹਰ ਬਾਹਰ।
ਹਾਂ ਜੀ, ਬਸ ਓਕੇ ਹੋ ਗਿਆ ਇਹ। ਆ ਤੁਹਾਡੇ ਸਾਈਡ ਕਰ ਦਿਓ ਜੀ ਉਰੇ।
ਬੇਟਾ ਖੁਸ਼ਪ੍ਰੀਤ, ਜਿੰਨੇ ਮੁੰਡੇ ਜੋੜ ਸਕਦਾ ਵੱਧ ਤੋਂ ਵੱਧ ਜੋੜਦੇ ਨੇ, ਠੀਕ ਹੈ?
ਹਾਂਜੀ। ਠੀਕ ਹੈ ਜੀ।
ਹਾਂ, ਜੇ ਕੋਈ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਹੁੰਦੀ ਹੈ, ਨੰਬਰ ਮੇਰਾ ਲੈ ਜੀ ਜਾਂ ਹਰਮਨ ਦਾ ਲੈ ਜੀ, ਮੈਨੂੰ ਫੋਨ ਕਰਤਾ।
ਠੀਕ ਹੈ ਜੀ, ਓਕੇ ਜੀ।
ਤੈਨੂੰ ਕੋਈ ਵੀ ਤੰਗ ਕਰਦਾ, ਕਿਸੇ ਚੀਜ਼ ਦੀ ਘਾਟ ਹੈ, ਕਿਸੇ ਦਾ ਕੰਮ ਕਰਾਉਣਾ ਹੈ, ਬਸ ਮੈਨੂੰ ਫੋਨ ਸਿੱਧਾ ਮੈਨੂੰ ਫੋਨ ਕਰਿਆ, ਠੀਕ ਹੈ?
ਬਸ ਠੀਕ ਹੈ, ਠੀਕ ਹੈ ਜੀ। ਚਲੋ ਫਿਰ ਮੈਂ ਤੁਹਾਨੂੰ ਫੋਨ ਕਰੂੰਗਾ ਜੀ, ਤੁਹਾਡੀ ਮੀਟਿੰਗ ਕਰਾਊਂ ਮੁੰਡਿਆਂ ਨਾਲ।
ਕੋਈ ਗੱਲ ਨਹੀਂ ਬੇਟਾ, ਫੋਨ ਕਰ ਲਈ ਤੂੰ, ਗੱਲ ਕੋਈ ਨਹੀਂ, ਠੀਕ ਹੈ।
ਹਾਂ ਹਾਂ, ਚਲੋ ਠੀਕ ਹੈ ਜੀ ਫਿਰ।
ਬੰਦਾ ਵਧੀਆ ਜੀ।
ਮੁੰਡਾ ਪੜ੍ਹਿਆ ਲਿਖਿਆ ਹੈ, ਸੰਸਕਾਰਾਂ ਤੋਂ ਪਤਾ ਲੱਗਦਾ ਵੀ ਮੁੰਡਾ ਪੜ੍ਹਿਆ ਲਿਖਿਆ ਹੈ।
ਹਾਂ ਹਾਂ ਜੀ ਹਾਂ।
ਜਿੰਨੇ ਮੈਂਬਰਾਂ ਤੇ ਸਾਰਿਆਂ ਦੇ ਨਾਂ ਲਿਖ ਕੇ ਡਿਟੇਲ ਬਣਾ ਕੇ ਇੱਕ ਵਾਰੀ ਮੈਨੂੰ ਦੱਸ ਦੀ ਵੀ ਇੰਨੇ ਮੈਂਬਰ ਜੁੜ ਗਏ ਆਪਣੇ ਨਾਲ, ਠੀਕ ਹੈ?
ਠੀਕ ਹੈ ਜੀ, ਠੀਕ ਹੈ ਜੀ। ਆਹ ਫੋਨ ਆ ਗਿਆ।
ਦੇਖ ਲੈ ਭੈਣੇ, ਹਨਾ ਮੈਂ ਕਹਿ ਰਹੀ ਸੀਗੀ ਹੁਣ ਤਾਂ ਨਾ ਆਪਦੇ ਆਪ ਨੂੰ ਬੇਸ਼ਰਮਗੀ ਜੀ ਆਉਣ ਲੱਗ ਗਈ, ਬਾਗੀ ਜਾਨੀ ਆ ਮੈਂ ਹਨਾ।
ਦੇਖ ਲੈ ਭੈਣੇ, ਕਿਤੇ ਫੇਰ ਜਾ ਕੇ ਤੇਰਾ ਉੱਥੇ ਇੰਜਣ ਕਰੇ।
ਇਹ ਤਾਂ ਗੱਲ ਸਹੀ ਹੈ ਭੈਣੇ, ਪਤਾ ਤਾਂ ਇਹਦਾ ਕੋਈ ਨਹੀਂ, ਜਦੋਂ ਉਰੇ ਕੁੱਟ ਸਕਦਾਗਾ ਪਿੰਡ ਕੁੱਟਣਾ ਤਾਂ ਇਹਨੂੰ ਬਾਹਲਾ ਸੌਖਾ ਗਾ।
ਉੱਥੇ ਤਾਂ ਤੈਨੂੰ ਕਿਸੇ ਨੇ ਛਡਾਉਣਾ ਵੀ ਨਹੀਂ ਫਿਰ।
ਦੇਖਦੀ ਆ ਕੀ ਕਹਿੰਦਾ। ਦੇਖ ਲੈ ਊਂ ਤਾਂ ਮੈਨੂੰ ਕਹਿੰਦਾ ਸੀ, ਕਹਿੰਦਾ ਕਿ ਮੈਨੂੰ ਦਸ ਵੱਜ ਗਏ ਖਠਾਇਆ ਨਹੀਂ ਆ, ਹੁਣ ਡੱਕ ਕੇ ਭੁੱਕੀ ਨਾਲ ਹੁਣ ਪਤੀ ਨਹੀਂ ਕਿੱਧਰ ਨੂੰ ਲੰਘ ਗਿਆ।
ਹੋਰ ਭੈਣੇ, ਆਹ ਤਾਂ ਮੇਰੇ ਵਾਲਾ ਵੀ ਅੱਜ ਤੜਕੇ ਨਿਕਲ ਗਿਆ, ਨਹੀਂ ਤਾਂ ਜਾਂਦਾ ਨਹੀਂ ਹੁੰਦਾ ਘਰੋਂ ਸਾਰਾ ਦਿਨ।
ਮੈਂ ਕਹਿੰਦੀ ਸੀ ਮੈਂ ਕਿਹਾ ਚੱਲੀਏ ਘਰ ਨੂੰ, ਚੱਲ ਕੇ ਦੇਖ ਲਾਂਗੇ, ਜੇ ਆ ਗਏ ਫਿਰ ਰੋਟੀ ਰੂਟੀ ਖਵਾ ਕੇ ਫਿਰ ਦੇਖ ਲਾਂਗੇ, ਵਗ ਜਾਂਗੇ ਅਸੀਂ।
ਹਾਂ ਚੱਲ ਫਿਰ ਆਪਾਂ ਰੋਟੀ ਰੂਟੀ ਬਣਾ ਲਈਏ ਨਾਲੇ।
ਖੜ ਜਾ ਮੈਂ ਚੱਕ ਲਾਂ। ਚੱਲ
ਚੱਲ ਤੂੰ ਹੁਣ ਮੇਰੀ ਗੱਲ ਸੁਣ, ਬਾਹਲਾ ਬੋਲੀ ਨਾ ਘਰ ਜਾ ਕੇ ਵੀ ਉਹਦੇ ਨਾਲ।
ਨਹੀਂ ਭੈਣੇ, ਮੈਂ ਤਾਂ ਵੈਸੇ ਨਹੀਂ ਉਹਨੂੰ ਬੁਲਾ ਕੇ ਰਾਜੀ ਹੈਗੀ, ਉਹ ਤਾਂ ਆਪਣੇ ਆਪ ਹੀ ਮੱਖੀ ਵਾਂਗੂ ਤੜਕਦਾ ਰਹਿੰਦਾ ਹੈਗਾ।
ਹਾਂ, ਕੰਟਰੋਲ 'ਚ ਰਹੀਂ, ਕਿਉਂਕਿ ਐਵੇਂ ਹੱਡ ਤੱਤੇ ਕਰਾਉਣਾ ਕਿਹੜਾ ਰੋਜ਼-ਰੋਜ਼ ਚੰਗੀ ਗੱਲ ਆ।
ਨਾ ਭੈਣੇ ਇੱਕ ਗੱਲ ਸੁਣ, ਉਹ ਤਾਂ ਮੈਂ ਤੇਰੀ ਗੱਲ ਮੰਨਦੀ ਆ, ਆ ਸਾਰੀ ਕੰਧ ਮਾਰ ਰੱਖੀ ਆ, ਇਹਨੂੰ ਮਾੜਾ ਮੋਟਾ ਬਾਰ ਬੂਰ ਰੱਖ ਲਾ ਨਾ, ਕੰਧਾ ਟੱਪਣੇ ਨਾਲ ਤਾਂ ਠੀਕ ਹੀ ਹੈਗਾ।
ਉਹ ਨਹੀਂ, ਬਾਅਦ ਚ ਕੁੱਤੇ ਕੱਤੇ ਵੜ ਜਾਂਦੇ ਨੇ ਅੰਦਰ।
ਓਹੋ ਐਡੀ ਕੁ ਲਿਆ ਕੇ ਗੇਤੀ ਜੀ ਲਾ ਲਾ ਇੱਥੇ।
ਦੇਖੋ ਵੀਰਿਆ, ਜੀਰੀ ਤਾਂ ਵਧੀਆ, ਪਰ ਜੈਲਿਆ ਥੋੜਾ ਜਿਹਾ ਮੋਚਰ ਲਾ ਦਾ ਮੈਨੂੰ।
ਉਸ ਨਹੀਂ ਹੁੰਦਾ ਗਿੱਲਾ।
ਹਾਂ ਹਾਂ ਗਿੱਲਾ।
ਉਹ ਨਹੀਂ ਹੁੰਦਾ ਤੁਰ ਜੂਗੀ।
ਉਹ ਮੇਰਾ ਸੈਲਰ ਦਾ ਕੰਮ ਕਰਿਆ ਹੋਇਆ, ਮੈਂ ਤਾਂ ਅੱਖਾਂ ਨਾਲ ਦੱਸ ਰਿਹਾ ਜੀਰੀ ਨੂੰ।
ਉਹ ਚਾਲ ਯਾਰ, ਹੁਣ ਮਰੀ ਜਾਣਾ ਪਕਾਈ ਹੁਣ।
ਹਾਂ, ਕੋਈ ਨਹੀਂ ਮਾਰੀ ਜਾਣਾ, ਕਾਲੀ ਹੋ ਰਹੀ ਤੇ ਦੋ ਦਿਨ ਖੜਾ ਲੈਂਦਾ ਜੀਰੀ ਨੂੰ।
ਉਹ ਕਾਲੀ ਹੁੰਦੀ ਫਿਰ ਤੈਨੂੰ ਪਤਾ ਟਾਈਮ ਲਵੇ ਆਈ ਹੋਈ ਤੇ ਕਪੈਣ ਮੈਨੂੰ ਲਾਲਚ ਹੋ ਗਿਆ।
ਜੀਰੀ ਮੈਨੂੰ ਘੱਟੇ ਲੱਗਦੀ ਆ, ਜਿਵੇਂ ਤੂੰ ਕਹਿੰਦਾ ਦਸ ਕਿੱਲੇ ਨੇ,
ਜੀਰੀ ਹਜੇ ਰਹਿੰਦੀ ਆ ਚਾਰ ਪੰਜ ਕਿੱਲਿਆਂ ਦੀ ਹਜੇ, ਪੰਜ ਕਿੱਲਿਆਂ ਦੀ ਆ।
ਪੰਜ ਕਿੱਲੇ ਦੀ ਆ ਇਹ, ਫਿਰ ਤਾਂ ਬਥੇਰੀ ਹੋ ਜੂਗੀ।
ਹਾਂ,
ਐਤਕਾ ਉਹ ਹਾਲਾਤ ਜੇ ਮਾੜੀ ਨਹੀਂ, ਘੱਟੇ ਪੰਜਾਹ ਸੱਠ ਮਣੇ ਦੀ ਖੜ ਗਈ ਯਾਰ ਪਤਾ।
ਉਹ ਇਹਦੀ ਘੱਟੇ ਨਿਕਲ ਰਹੀ ਆ। ਹਾਂ, ਮੈਨੂੰ ਤਾਂ ਲਾ ਵੀ ਸੱਤਰ ਸੱਤਰ ਪੈ ਜੂ।
ਹਾਂ, ਉਹ ਟਰਾਲੀ ਆਪਣੀ ਉਹ ਆਈ ਆ?
ਉਹ ਆਪਣੀ ਭਾਈ ਆ,
ਅੱਛਾ ਠੀਕ ਆ, ਫਿਰ ਉਹਨੂੰ ਕਿੱਥੇ ਲਾਵਾਂਗਾ ਹੁਣ?
ਇੱਥੇ ਹੀ ਲਾ ਦੂ ਆਪੇ,
ਓਏ ਮਨੀਮ ਨੂੰ ਕਹਿ ਦੇ ਮਾੜਾ ਜਿਹਾ ਨਿਗਾਹ ਰੱਖੂ ਇੱਥੇ।
ਕੋਈ ਨਾ ਕਹਿ ਦੇਣਾ ਮੈਂ।
ਹੋਰ ਉਰੇ ਬੈਠੇ ਦਾ ਕੀ ਸਾਰਾ ਤੇਰਾ ਉਰੇ ਭਲਾ।
ਲੈ ਹੁਣ ਆਇਆ ਕਰੀਏ, ਚੱਲੀਏ ਘਰੇ।
ਚੱਲ ਚੱਲ, ਆ ਟਰਾਲੀ ਵਾਲੇ ਨੂੰ ਤਾਂ ਦੱਸ ਦੇ ਕਿੱਥੇ ਲਾਉਣੀ ਆ।
ਹੋਰ ਹਾਂ ਬਾਈ ਜੀ, ਇਹ ਕਿੱਥੇ ਲਾਉਣੀ ਇਹ? ਦੇਖ ਕੇ ਜੇ ਲਾ ਦੇ ਕਿੱਥੇ ਮਰਜੀ, ਆਪਣੀ ਤਾਂ ਜਗ੍ਹਾ ਸਾਰੀ। ਠੀਕ ਆ ਗੱਲ ਠੀਕ। ਹੋਰ ਕਿੰਨੇ ਕੁ ਰਹਿ ਗਏ ਉੱਥੇ? ਬਸ ਉੱਥੇ ਵੜ ਗਈ ਇੱਕ ਟਰਾਲੀ ਪਿੱਛੇ ਆ ਰਹੀ।
ਵੜ ਗਈ।
ਹਾਂ ਠੀਕ ਆ, ਦੋਏ ਆ ਗਈਆਂ।
ਹਾਂ, ਹਾਂ, ਦੋ ਆ ਗਏ।
ਹਾਂ ਦੇਖ ਕੇ ਜੇ ਲਾ ਦਿਓ। ਠੀਕ ਹੈ ਜੀ।
ਕਿਉਂ ਉਹੀ ਖੰਗੀ ਜਾਂਦਾ ਓਏ ਤੂੰ?
ਉਹ ਖੰਗ ਛੜਕੀ।
ਥਾਂ ਥਾਂ ਥੂ ਥੂ ਕਰਦਾ ਹੁੰਦਾ, ਕੋਈ ਚੱਜ ਦਾ ਕੰਮ ਕਰ ਲਿਆ ਕਰ।
ਓਹੋ, ਚੱਜ ਦਾ ਹੁਣ ਬਿਮਾਰੀ ਦਾ ਕੀ ਪਤਾ ਕਿਹੜੇ ਵੇਲੇ ਲੱਗ ਜੇ ਯਾਰ। ਆ
ਝੁਲਸੀ ਜਾਂਦਾ ਜਿਹੜਾ ਸਮਾਨ ਜਿਆਦੇ ਉਹ ਕਰਦਾ ਤੈਨੂੰ।
ਹਾਂ
ਪਰ ਇਹ ਦਵਾਈ ਲਿਆ।
ਜਾਨਾ
ਆਏ ਹਾਏ ਓਏ, ਥਕਾ ਪਾ ਗਿਆ ਕਾਹਦੀ ਹੁੰਦੀ
ਹੱਥ ਨੇ ਲਾ ਕੇ ਪੈਗ ਆ ਹਾਰੇ ਕੋ ਛੋੜ
ਅੱਛਾ ਟੱਪੀ ਹੋਈ ਰੂੜੀ ਮਾਰ ਕਰਨਾ।
ਸਾਮੀ ਹੋਈ ਆ ਤੁਹਾਨੂੰ ਡੱਬੇ ਨੂੰ।
ਉਹ ਮੈਨੂੰ ਪਤਾ ਤੂੰ ਭਰਜਾਈ ਤੋਂ ਡਰਦਾ ਰਾ, ਖੱਲ ਖੁੰਝੇ ਕਿਤੇ ਘੋੜ ਕੇ। ਉਹ ਤੂੰ ਰਹਿਣ ਦੇ ਓਏ, ਇੱਕ ਤਾਸਲਾ ਮੰਗਾ ਲਾ ਜਵਾਕਾਂ ਤੋਂ, ਰਾਖ ਪਾ ਕੇ ਲਿਆ ਦੇਣਗੇ ਉਰੇ। ਕਿਉਂ ਬੇੜਾ ਥੁੱਕ ਥੁੱਕ ਤੇ ਰਾਤ ਕੱਟੀ ਆ ਉਰੇ, ਕਦੇ ਉੱਧਰ ਮਾਰਦਾ ਕਦੇ ਉੱਧਰ।
ਓ ਏ ਓਹੋ, ਬਹੁਤ ਤੰਗ ਆ।
ਮੈਂ ਤਾਂ ਇਹ ਕਹਿੰਦੀ ਸੀ ਆਪਾਂ ਪਿੰਡ ਚੱਲੀਏ,
ਕਾਹਦੇ ਵਾਸਤੇ?
ਕਾਹਦੇ ਵਾਸਤੇ ਡੰਗਰ ਬੱਚਾ ਵੀ ਸਾਹਮਣਾ ਜਾ ਕੇ।
ਤਿੰਨ ਦਿਨ ਹੋ ਗਏ ਹੁਣ ਬੈਠੀ ਤੈਨੂੰ, ਦੋ ਦਿਨ ਮੈਨੂੰ ਹੋਰ ਲਾ ਲੈਣ।
ਓ
ਦੋ ਦਿਨ ਤਾਂ ਹੋ ਗਏ ਤੁਹਾਨੂੰ ਆਇਆਂ ਨੂੰ ਹੁਣ।
ਉਹ ਕੋਈ ਨਾ, ਤੂੰ ਕਿੱਥੇ ਇੰਨੇ ਦਿਨ ਕੰਮ ਖਰਾਬ ਹੁੰਦਾ ਕਰੇ, ਹੋਰ ਹੋ ਲੈਣ,
ਅੱਜ ਤਾਂ ਭਾਈ ਰਹੋ ਤੁਸੀਂ,
ਅੱਜ ਦਾ ਰਹਾਂਗੇ
ਕੀ ਕਿੰਨੇ ਦਿਨ ਹੋ ਗਏ ਤੁਹਾਨੂੰ ਆਇਆਂ ਨੂੰ?
ਉਹ ਨਹੀਂ ਆਉਂਦਾ, ਲੇਟ ਹੋ ਜਾਓਗੇ ਹੁਣ। ਹੁਣ ਨਾ ਸੁਣੋ।
ਨਾ। ਹੁਣ ਤੈਨੂੰ ਫਿਕਰ ਹੋ ਗਈ ਘਰ ਦੀ, ਮੁੱਕੀਆਂ ਖਾਣੀਆਂ ਜਾਣੀਆਂ ਕਿ ਨਾ
ਕੋਈ ਸਾਰਾ ਦਿਨ ਪੱਟੂ ਖਾ ਉੱਠ
ਉਹ ਵੀ ਰਿਹਾ, ਉਹ ਵੀ ਰਿਹਾ, ਬਸ ਉਹ ਬਸ
ਜਾਣੀਆਂ ਕਿ ਨਾ?
ਉਹ ਵੀ ਰਿਹਾ। ਹੁਣ ਤੋਂ ਪਾਣੀ ਦਾ ਗਲਾਸ ਮੰਗਾ,
ਉਹ ਚਾਹ ਨੂੰ ਯਾਰ, ਪਾਣੀ ਕੀ, ਮੈਂ ਚਾਹ ਵੀ ਮੰਗਾ ਦੂੰ।
ਪਾਣੀ ਮੰਗਾ ਤੂੰ।
ਪਾਲੋ ਪਾਣੀ ਲਿਆ, ਪਾਣੀ ਦਾ ਹੁਣ ਆ ਜੂਗਾ, ਗੱਲ ਕਾਹਦੀ ਆ ਪਾਣੀ ਦੀ।
ਓ ਹੋ ਹੋ, ਜੀਰੀ ਕਿਵੇਂ ਲੱਗੀ ਭਲਾ ਦੀ ਆਪਣੀ?
ਜੀਰੀ ਦਾ ਜਿਸ ਹਿਸਾਬ ਨਾਲ ਹਾਲਾਤ ਨੇ ਘੱਟੇ ਲੱਗੀ।
ਕਿਉਂ ਇਸ ਵਾਰ ਜੀਰੀ ਘੱਟ ਹੋਊਗੀ?
ਐਤਕੀ ਘਾਟਾ ਥੋੜੀ ਜੀ।
ਇਹਨੂੰ ਪੁੱਛ ਲੈ ਖੇਤੀ ਇਹ ਕਰਦਾ ਕਿ ਮੈਂ ਕਰਦਾ।
ਕੀ ਗੱਲ ਹੋ ਗਈ ਐ ਕਿ ਘੱਟ ਹੋ ਗਈ?
ਉਹ ਐਤਕੀ ਮੀਂਹ ਮੂੰਹ ਪੈ ਗਏ, ਕਿੰਨੇ ਦਾ ਮੀਂਹ ਪਏ ਨੇ। ਤੁਸੀਂ ਸ਼ੁਕਰ ਮਨਾਓ, ਆਪਣੇ ਤਾਂ ਇੰਨੀ ਕੁ ਨਿਕਲਿਆ ਹੀ ਜਿੱਥੇ ਵਿਚਾਰਿਆਂ ਦਾ ਕੁਛ ਵੀ ਨਹੀਂ, ਕੱਖ ਨਹੀਂ ਰਿਹਾ।
ਹਾਂ, ਇਹ ਵੀ ਹੈਗੀ।
ਫੇਰ
ਉਹ ਕਿਸਾਨੀ ਹਰੇਕ ਦੇ ਵੱਸ ਨਹੀਂ ਹੈਗੀ।
ਉਹ ਮਾਰ ਰੱਬ ਨਾ ਮਾਰ ਪਾਵੇ, ਕਿਸਾਨ ਨਹੀਂ ਮਰਦਾ।
ਓਏ ਚੱਲ ਤੂੰ ਹੁਣ ਪਾਣੀ ਪੂਣੀ ਮੰਗਾਵੇਂਗਾ ਭਰਜਾਈ ਤੋਂ?
ਵੀਰੇ ਤੂੰ ਮੇਰੀ ਗੱਲ ਸੁਣ, ਪਹਿਲਾਂ ਤਾਂ ਸਰਕਾਰਾਂ ਮਾਰ ਜਾਂਦੇ ਨੇ,
ਹਾਂ।
ਪਾਲੋ ਪਾਣੀ ਲਿਆ ਦੇ।
ਰਹਿੰਦਾ ਹੁੰਦਾ ਰੱਬ ਮਾਰ ਜਾਂਦਾ। ਕਿਸਾਨ ਜਾਵੇ ਕਿੱਥੇ?
ਕਿਸਾਨ ਤਾਂ ਫੇਲ ਆ, ਜਿਹੜੇ ਆ ਵੀਹ ਵੀਹ ਕਿੱਲੇ ਮੇਰੇ ਵਰਗੇ ਤੇ ਤੇਰੇ ਵਰਗੇ ਠੇਕਿਆਂ ਤੇ ਲੈ ਲੈਂਦੇ ਨੇ।
ਹੋਰ
ਕਿਹਨੂੰ ਚਾਹੀਦਾ ਸੀ ਦੀਦੀ ਪਾਣੀ?
ਇਹਨਾਂ ਨੂੰ ਲਿਆ ਦੇ ਪਾਣੀ।
ਤੁਹਾਨੂੰ ਚਾਹੀਦਾ ਪਾਣੀ?
ਹੋਰ ਕਿਹਨੂੰ ਚਾਹੀਦਾ? ਤੈਨੂੰ ਦਿਖਦੇ ਨਹੀਂ ਹੈਗੇ ਦੋ ਜਾਣੇ ਬੈਠੇ ਸੀ।
ਮੈਨੂੰ ਕੀ ਪਤਾ ਸੀ।
ਦੇਖ ਲੈ ਵੀਰੇ, ਦੇਖ ਲੈ, ਇਹਦੇ ਛੱਤਰ ਖਾਣ ਵਾਲੇ ਆਪ ਹੀ ਲੈ ਗਿਆ ਆ।
ਕੀ ਦੇਖ ਲੈ? ਓਏ ਇਹੀ ਤਾਂ ਮੈਂ ਦੇਖਦਾ ਵੀ ਬੰਦੇ ਦੋਵਾਂ ਗਲਾਸ ਇੱਕ ਆ।
ਗਲਾਸ ਇੱਕ ਲੈ ਕੇ ਆਈਏ ਪਾਣੀ, ਮੈਂ ਬੰਦਾ ਨਹੀਂ ਹੈਗਾ। ਉਹ ਤੇ ਉਹ ਮੇਰੇ ਸਾਲਿਆ, ਉਹ ਉਹ ਮੇਰੇ ਸਾਲਿਆ, ਉਹ ਤੂੰ ਅੱਡੇ ਨੂੰ ਉਹ ਤੂੰ ਲੱਲਾ ਉਹਨੂੰ ਕੁੱਟਣ ਲੈ ਜਾਣਾ, ਕੁੱਟਣ ਬਹਿ ਜਾਣਾ ਤੂੰ,
ਨਾ ਵੇ ਵੀਰ, ਨਾ ਨਾ ਮਾਰ ਨਾ ਨਾ ਉਹ ਨਾ ਵੀਰ ਨਾ ਮਾਰ ਨਾ, ਬਹਿ ਜਾ। ਪਹਿਲਾਂ ਇਹਦੇ ਧਰ ਦੋ ਹੁਣ।
ਹੁਣ ਮੇਰਾ ਹੱਥ ਖਲਾਵੇਂਗਾ ਫਿਰ?
ਚੱਲ ਚੁੱਪ ਕਰ ਜਾ।
ਹੱਥ ਖਲਾਏਗਾ।
ਹਾਂ, ਚੁੱਪ ਕਰ ਜਾ ਤੂੰ।
ਮਾੜੀ ਮਾੜੀ ਗੱਲ ਤੋਂ ਉਹ ਉਹਨੂੰ ਵਿਚਾਰੀ ਦੇ ਲੀਲ ਪਾ ਰੱਖੀ ਨੇ, ਦੂਰੀ ਕਰ ਆ ਕੁੱਟ ਕੁੱਟ ਕੇ ਉਹ।
ਹਾਂ, ਚੱਲ ਜਾ ਤੂੰ ਅੰਦਰ ਜਾ, ਭੱਜ।
ਉਹ ਤੂੰ ਚੱਲ, ਜੇ ਤਾਂ ਤੂੰ ਮੈਂ ਹੁਣ ਵਗ ਜੂ ਫਿਰ।
ਵਗ ਜਾ, ਇਹਦੀ ਇਹੀ ਇਹਨੂੰ ਨਹੀਂ ਤੋਰਦੇ ਜੀ, ਤੂੰ ਲੈ ਕੇ ਦਿਖਾਈ।
ਲੈ ਕੇ ਜਾਊਂ ਗੱਟੇ ਛਾਕ ਕੇ ਲੈ ਕੇ ਜਾਊਂ ਇਹਨੂੰ।
ਹੁਣ ਇਹ ਰੋਜ਼ ਛਿੱਤਰ ਥੋੜੀ ਖਾਣੇ ਆ ਬਾਈ, ਤੈਨੂੰ ਵੀ ਆਪ ਨੂੰ ਥੋੜਾ ਬਹੁਤ ਅਕਲ ਨੂੰ ਹੱਥ ਮਾਰ ਦੂੰਗੀ।
ਹਾਂ, ਉਹੀ ਬੌਲੀ ਬਣਾ ਰਹੀ ਆ ਉਹ, ਬੌਲੀ ਨਾ ਬਣਾ ਰਹੀ ਹੋਵੇ, ਦੀਂਦਾ ਨਹੀਂ ਨਾਲੇ ਹੋਰ।
ਉਹਨੂੰ ਫਿਰ ਦੀਂਦਾ ਨਹੀਂ ਸੀ ਬੰਦੇ ਤੋਂ ਆ।
ਚੱਲ ਇਹ ਗੱਲ ਬਾਈ ਤੈਨੂੰ ਬਹਿ ਕੇ ਵੀ ਕਹਿ ਸਕਦਾ ਸੀ ਵੀ ਭਾਈ ਐ ਨਹੀਂ ਕਰਦੇ ਹੁੰਦੇ, ਜਦੋਂ ਬੰਦੇ ਚਾਹੇ ਦੋ ਬੈਠੇ ਨੇ ਤਿੰਨ ਬ- ਬੈ- ਬੈਠੇ ਨੇ, ਉਸ ਹਿਸਾਬ ਨਾਲ ਪਾਣੀ ਲਿਆ ਤੂੰ।
ਹਾਂ, ਉਹ
ਫਿਰ ਤੂੰ ਲਿਆ ਦਿੰਦੀ।
ਮੈਨੂੰ ਥੋੜੀ ਪਤਾ ਸੀ ਭਾਈ, ਮੈਂ ਤਾਂ ਆਵਾਜ਼ ਦੇਤੀ, ਮੈਨੂੰ ਥੋੜੀ ਪਤਾ ਸੀ ਵੀ ਇੱਕੋ ਹੀ ਲਿਆਊਗੀ ਉਹ।
ਤੈਨੂੰ ਪਤਾ ਨਹੀਂ ਹੈਗਾ ਵੀ ਇਹੋ ਜਿਹਾ ਸੰਚਾ ਤਿੰਨ ਦਿਨ ਹੋ ਗਏ ਤੇਰੇ ਲਵੇ ਰਹਿੰਦੀ ਨੂੰ।
ਉਹਨੂੰ ਮਾੜਾ ਮੋਟਾ ਸਿਖਾ ਦੇ ਕੁਛ, ਪਰ ਇਹਨੂੰ ਵੀ ਸਿਖਾਉਣ ਵਾਲੇ ਆ, ਮੈਂ ਹੀ ਸਿਖਾਇਆ ਇਹਨੂੰ ਸਾਰਾ ਕੁਛ, ਮੈਂ ਹੀ ਸਿਖਾਇਆ ਇਹਨੂੰ। ਤਾਂ ਚੁੱਲ੍ਹੇ 'ਚ ਅੱਗ ਨਹੀਂ ਬਚਾਉਣੀ ਆਉਂਦੀ ਤੀ,
ਹਾਂ,
ਉਹ ਮੈਂ ਜਾਣਦਾ ਓਏ, ਜਾਣ ਤੂੰ ਤਾਂ ਇਹਦੇ ਥੱਲੇ ਲੱਗਿਆ ਹੋਇਆ ਉਹੀ ਬੋਲੀ ਜਾਂਦਾ ਨਾ।
ਜਾਣਦਾ ਨਾਲੇ ਹੋਰ। ਥੱਲੇ ਥੱਲੇ ਲੱਗਿਆ ਹੋਇਆ ਨਾਲੇ ਉਹੀ ਵਿਚਾਰੀ ਨੂੰ ਲੀਲ ਪਾ ਰਹੀ ਨੇ ਕੁੱਟ ਕੁੱਟ ਕੇ।
ਪਾਲੋ ਚਾਹ ਲੈ ਆ।
ਚਾਹ ਲਿਆ ਚੱਕ ਕੇ।
ਪਤਾ ਨਹੀਂ ਮੈਂ ਕਿਸੇ ਦਾ ਕੀ ਮਾੜਾ ਕੀਤਾ, ਮੇਰੇ ਮਾਂ ਪਿਓ ਨੇ ਇਹ 'ਚ ਕੀ ਭਾਲਿਆ ਹੈਗਾ। ਸਾਰੀ ਉਮਰ ਮੇਰੀ ਛਿੱਤਰ ਖਾਂਦੀ ਦੀ ਨਿਕਲ ਗਈ। ਬਗਾਨੇ ਥਾਂ ਤੇ ਵੀ ਨਹੀਂ ਦੇਖਦਾ ਹੈਗਾ ਵੀ ਮਾਰਨਾ ਜਾਂ ਨਾ ਮਾਰਨਾ। ਕਹੇ ਜਿਹਾ ਬੰਦਾ ਜਮਦੂਤ ਹੀ ਆ।
ਪਾਲੋ ਕੀ ਬੋਲੀ ਜਾਨੀ ਆ ਕੱਲੀ?
ਕੁਛ ਨਹੀਂ ਭੈਣੇ, ਬਸ ਕਿਸਮਤ ਨੂੰ ਰੋਨੀ ਆਪਦੀ ਨੂੰ।
ਮੇਰੀ ਗੱਲ ਸੁਣ, ਜਿਵੇਂ ਹੁਣ ਅੱਜ ਤੈਨੂੰ ਉਹ ਮਾਰਨ ਲੱਗ ਗਿਆ ਸੀ, ਉਹ ਚ ਗਲਤੀ ਤੇਰੀ ਵੀ ਹੈ, ਠੀਕ ਹੈ? ਥੋੜਾ ਜਿਹਾ ਨਾ ਤੂੰ ਆਪਦੇ ਆਪ 'ਚ ਸੁਧਾਰ ਲਿਆ। ਜੇ ਮੰਨ, ਮੈਂ ਤੈਨੂੰ ਉਹੀ ਦੱਸਦੀ ਹਾਂ, ਜਿਵੇਂ ਹੁਣ ਉਹਨੇ ਪਾਣੀ ਮੰਗਿਆ, ਤੂੰ ਦੋ ਗਲਾਸਾਂ 'ਚ ਪਾਣੀ ਲੈ ਕੇ ਜਾਂਦੀ, ਠੀਕ ਹੈ ਨਾ?
ਮੇਰੀ ਕੀ ਗਲਤੀ ਹੈ ਭੈਣੇ?
ਜਦੋਂ ਮੰਨ ਲਾ ਕੋਈ ਬਾਹਰੋਂ ਆਵੇ, ਚਾਹੇ ਉਹ ਦੋ ਜਾਣੇ ਨੇ ਚਾਹੇ ਤਿੰਨ, ਤੂੰ ਤਿੰਨਾਂ ਗਲਾਸਾਂ 'ਚ ਪਾਣੀ ਲੈ ਕੇ ਜਾਣਾ, ਕੋਈ ਪੀਵੇ ਚਾਹੇ ਨਾ ਪੀਵੇ।
ਕੋਈ ਨਹੀਂ ਭੈਣੇ, ਜੇ ਮੈਥੋਂ ਗਲਤੀ ਹੋਈ ਹੈ ਨਾ, ਮੈਂ ਗਲਤੀ ਜ਼ਰੂਰ ਸੁਧਾਰੂ, ਪਰ ਇੱਕ ਗੱਲ ਹੈ ਭੈਣੇ, ਇਹੀ ਗੱਲ ਬੋਲ ਕੇ ਉਹ ਮੂੰਹ ਨਾਲ ਵੀ ਤਾਂ ਕਹਿ ਸਕਦਾ, ਮਾਰਨੇ ਦਾ ਕੀ ਮਤਲਬ ਹੈ?
ਹੁਣ ਇਹੀ ਤਾਂ ਉਹਦੀ ਮੱਤ 'ਚ ਪੜਦਾ। ਤੈਨੂੰ ਮੈਂ ਇੱਕ ਗੱਲ, ਹੁਣ ਤੂੰ ਦੱਸਿਆ ਕੀ ਕੀਤਾ? ਤੂੰ ਕੀ ਕੀਤਾ, ਗਲਾਸਾਂ ਦੇ ਵਿੱਚ ਦੋਵਾਂ ਜਣਿਆਂ ਨੂੰ ਤਾਂ ਚਾਹ ਪਾ ਕੇ ਲਿਆਤੀ।
ਹੂੰ।
ਤੂੰ ਮੈਨੂੰ ਪੁੱਛਦੀ ਆ ਭੈਣੇ ਚਾਹ ਪੀਏਂਗੀ? ਜੇ ਮੈਂ ਉੱਥੇ ਕਹਿ ਦਿੰਦੀ ਮੈਂ ਪੀਣੀ ਆ, ਉਹਨੇ ਫਿਰ ਤੈਨੂੰ ਢਾਹ ਲੈਣਾ ਸੀ ਬੱਕਰੇ ਵਾਂਗੂ। ਮੈਂ ਤਾਂ ਹੀ ਤੈਨੂੰ ਕਹਿਤਾ ਸੀ ਵੀ ਮੈਂ ਚਾਹ ਨਹੀਂ ਪੀਣੀ। ਇਸ ਕਰਕੇ ਤੂੰ ਹੁਣ ਅੱਗੇ ਤੋਂ ਆਪਦੀ ਗਲਤੀ ਨਹੀਂ ਕਰਨੀ ਕੋਈ। ਜੇ ਹੁਣ ਉਹ ਕਰੂਗਾ ਫਿਰ ਅਸੀਂ ਆਪੇ ਦੇਖਾਂਗੇ ਉਹਦੇ ਨਾਲ।
ਠੀਕ ਠੀਕ ਹੈ ਭੈਣੇ।
ਹਾਂ।
ਅੱਗੇ ਤੋਂ ਕਦੇ ਗਲਤੀ ਨਹੀਂ ਹੋਊਗੀ।
ਹਾਂ, ਇਹ ਤੇਰੀ ਨਾ ਕੋਈ ਕੰਪਲੇਂਟ ਆਵੇ ਸਾਡੇ ਕੋਲ।
ਠੀਕ ਹੈ ਭੈਣੇ।
ਹਾਂ ਠੀਕ ਹੈ, ਕੋਈ ਨਾ, ਦਿਮਾਗ ਤੇ ਲੋਡ ਨਾ ਪਾ ਤੂੰ, ਠੀਕ ਹੈ?
ਪਰ ਇੱਕ ਗੱਲ ਉਹਨੂੰ ਕਹਿ ਦੇ ਭੈਣੇ ਵੀ ਮਾਰੇ ਨਾ, ਜੇ ਕਿਤੇ ਕੱਲ ਕਲਾ ਨੂੰ ਮੇਰਾ ਹੱਥ ਉੱਠ ਗਿਆ ਨਾ, ਅਗਲਾ ਕਹੂ ਘਰਾਂ ਵਾਲੀ ਨੇ ਘਰਾਂ ਵਾਲੇ ਤੇ ਹੱਥ ਚੱਕ ਲਿਆ।
ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ ਇੱਕ ਦਿਨ ਪੀਤੀ ਖਾਧੀ ਜੀ ਚੱਕ ਦੇ ਫਿਰ ਦੇਖੀ ਜਾਊਗੀ।
ਕਹਿੰਦੇ ਨਹੀਂ ਹੁੰਦੇ, ਕਹਿੰਦੇ ਆਪਦੀ ਇੱਜ਼ਤ ਆਪਦੇ ਹੱਥ ਹੁੰਦੀ ਹੈ, ਜਨਾਨੀ ਕਿੰਨਾ ਕੁ ਚਿਰ ਸੱਤਰ ਖਾਊਗੀ, ਫਿਰ ਇੱਕ ਨਾ ਇੱਕ ਦਿਨ ਤਾਂ ਫਿਰ ਇੱਕੀ ਨੂੰ ਕੱਤੀ ਪਾਊਗੀ।
ਮੈਂ ਤੈਨੂੰ ਉਹੀ ਕਿਹਾ ਵੀ ਕੱਲ ਨੂੰ ਉਹ ਇਹ ਨਾ ਕਹਿ ਦੇ ਵੀ ਇਹਦੇ 'ਚ ਗਲਤੀ ਹੈ, ਤੂੰ ਆਪਦੀਆਂ ਗਲਤੀਆਂ ਸੁਧਾਰ ਲੈ।
ਠੀਕ ਹੈ ਭੈਣੇ।
ਹਾਂ ਠੀਕ ਹੈ, ਮੈਂ ਦੇਖ ਲਾਂ ਸਬਜ਼ੀ ਸੁਬਜ਼ੀ।
ਠੀਕ ਹੈ, ਮੈਨੂੰ ਮੈਂ ਕਰਾਂ ਕੁਛ?
ਨਾ ਹਜੇ ਬਹਿ ਜਾ, ਕੋਈ ਨਾ ਕਰ ਲੈਨੇ ਆ।
ਸ਼ਾਇਦ ਮੇਰੀ ਵੀ ਗਲਤੀ ਸੀ ਤਾਂ ਕਰਕੇ ਮੇਰੇ ਮਾਰਿਆ ਹੋਣਾ, ਪਰ ਅੱਗੇ ਤਾਂ ਮੇਰੀ ਕਦੇ ਗਲਤੀ ਵੀ ਨਹੀਂ ਹੁੰਦੀ, ਅੱਗੇ ਕਿਉਂ ਮਾਰਦਾ? ਚਲ ਅੱਜ ਤਾਂ ਮੇਰੀ ਗਲਤੀ ਸੀ, ਅੱਜ ਤਾਂ ਭੈਣ ਹੋਰਾਂ ਨੂੰ ਵੀ ਨਜ਼ਰ ਆਈ ਹੈ ਵੀ ਮੇਰੀ ਗਲਤੀ ਸੀ। ਵੀ ਕੋਈ ਨਹੀਂ, ਕੱਲ੍ਹ ਅੱਗੇ ਪਿੱਛੇ ਨੂੰ ਤੂੰ ਗਲਤੀ ਨਾ ਕਰੀ। ਬਾਕੀ ਭੈਣ ਕਹਿੰਦੀ ਹੈ, ਮੈਂ ਆਪੇ ਨਿਮਟ ਜੂੰਗੀ।